ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਸ਼੍ਰੀ ਸ਼ਾਮ। ਲੇਡੀਜ਼ ਇੱਕ ਪ੍ਰੀਮੀਅਮ ਕਲੈਕਸ਼ਨ ਲੈ ਕੇ ਆਏ ਵਿੰਟਰ ਦੀ, ਜੋ ਕਿ ਬਹੁਤ ਹੀ ਪਿਆਰਾ ਆਰਟੀਕਲ ਹੈ ਜੀ। ਸਾਰਾ ਇੰਪੋਰਟਡ ਫੈਬਰਿਕ ਹੈ ਇਹ, ਸਾਰਾ ਹੈਗਾ ਕੋਰੀਅਨ ਇੰਪੋਰਟਡ ਫੈਬਰਿਕ ਆਰਟੀਕਲ ਜੀ। ਨਾਲ ਅੱਪਰ ਤੇ ਨਾਲ ਹੈਗਾ ਜੀ ਪਜਾਮਾ। ਪਜਾਮੇ ਦੀ ਮੈਚਿੰਗ ਆ ਪੂਰੀ ਫੁੱਲ ਇਹਦੇ ਨਾਲ ਜੀ। ਸਾਰੇ ਡਿਜੀਟਲ ਪ੍ਰਿੰਟ ਨੇਗੇ, ਇੱਕ ਤੋਂ ਇੱਕ ਆਪਦੇ ਵਿੱਚ ਬਹੁਤ ਹੀ ਪ੍ਰੀਮੀਅਮ ਪ੍ਰਿੰਟ ਆ ਜੀ। ਸਾਈਜ਼ ਦੀ ਗੱਲ ਕਰੀਏ, ਸਾਈਜ਼ ਰਹਿਣਗੇ L ਤੋਂ ਲੈ ਕੇ XXL ਤੱਕ ਜੀ। ਫੁੱਲ ਮੈਚਿੰਗ ਦੇ ਵਿੱਚ ਪਜਾਮਾ ਤੇ ਅੱਪਰ ਰਹੇਗਾ। ਕੁਆਲਿਟੀ ਦੀ ਗੱਲ ਕਰੀਏ, ਕੁਆਲਿਟੀ ਹੈਗੀ ਜੀ ਫੋਰ ਥ੍ਰੈਡ, ਜਿਹੜਾ ਕਿ ਲਾਸਟ ਦੇ ਵਿੱਚ ਫੋਰ ਥ੍ਰੈਡ ਹੈ, ਇਸ ਤੋਂ ਉੱਪਰ ਕੁਆਲਿਟੀ ਕੋਈ ਨਹੀਂ ਆਉਂਦੀ ਕੱਪੜੇ ਦੇ ਅੰਦਰ। ਸਾਰਾ ਇੰਪੋਰਟਡ ਫੈਬਰਿਕ ਰਹੂਗਾ, ਕੋਈ ਇੰਡੀਅਨ ਨਹੀਂ, ਕੋਈ ਲੋਕਲ ਨਹੀਂ, ਸਿਰਫ ਵੱਡੇ ਵੱਡੇ ਸ਼ੋਰੂਮਾਂ ਦੇ ਵਿੱਚ ਆਰਟੀਕਲ ਮਿਲਦਾ ਇਹ। ਆਰਟੀਕਲ ਦਾ ਪ੍ਰਾਈਸ ਬਹੁਤ ਜ਼ਿਆਦਾ ਜੀ, ਘੱਟੋ ਘੱਟ ਇਹ 1500 1600 ਦੇ ਨੀਅਰ ਅਬਾਊਟ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਣਾ, ਉਹ ਵੀ ਆਨਲਾਈਨ ਸਟੋਰਾਂ ਦੇ ਉੱਪਰ ਜੀ। ਉਸ ਤੋਂ ਬਾਅਦ ਨੈਕਸਟ ਚੈੱਕ ਕਰੋ ਜੀ, ਨੈਕਸਟ ਆਰਟੀਕਲ ਬਲੈਕ ਫਲਾਵਰ ਦੇ ਵਿੱਚ ਬਹੁਤ ਪਿਆਰਾ ਪਿਆਰਾ ਆਰਟੀਕਲ ਹੈ ਜੀ। L ਤੋਂ ਲੈ ਕੇ XXL ਤੱਕ ਦੇ ਸਾਈਜ਼ ਰਹਿਣਗੇ ਜੀ। ਇਸ ਤੋਂ ਤੁਹਾਨੂੰ ਵੱਡਾ ਸਾਈਜ਼ ਚਾਹੀਦਾ, 3, 4, 5 XL ਵੀ ਤੁਹਾਨੂੰ ਇੱਕ ਬਹੁਤ ਹੀ ਪਿਆਰੀ ਜਿਹੀ ਰੇਂਜ 'ਚ ਦਵਾਂਗੇ ਅਸੀਂ। ਪ੍ਰਾਈਜ਼ ਇਸ ਤਰ੍ਹਾਂ ਦਵਾਂਗੇ ਕਿਤੇ ਤੁਹਾਨੂੰ ਮਾਰਕੀਟ 'ਚ ਕਿਤੇ ਨਹੀਂ ਮਿਲਣਾ। ਕਲਰ ਬਹੁਤ ਜ਼ਿਆਦਾ ਨੇਗੇ ਸਾਡੇ ਕੋਲ, ਵੈਰਾਈਟੀ ਕਾਫੀ ਹੈ। ਜ਼ਿਆਦਾ ਵਧੀਆ ਤੁਸੀਂ ਸਾਡੇ ਸ਼ੋਰੂਮ ਤੇ ਵਿਜ਼ਿਟ ਕਰੋ। ਇੱਕ ਇੱਕ ਕਲਰ ਆਪਦੇ ਆਪ ਯੂਨੀਕ ਕਲਰ ਹੈ ਜੀ। ਸਾਰਾ ਪ੍ਰੀਮੀਅਮ ਆਰਟੀਕਲ ਰਹੂਗਾ, ਸਾਰਾ ਬ੍ਰਾਂਡ ਦਾ ਆਰਟੀਕਲ ਹੈ ਜੀ ਇਹ। ਸਾਰਾ ਹੈਗਾ ਕੋਰੀਅਨ ਫੈਬਰਿਕ, ਹੈਵੀ ਥ੍ਰੈਡ ਦੇ ਵਿੱਚ ਬਣਿਆ ਹੋਇਆ ਕੱਪੜਾ ਜੀ। ਵਿਦ ਪਾਕਟ ਨੇਗੀਆਂ, ਪਾਕਟ ਦੇ ਵਿੱਚ ਹੀ ਸੇਮ ਮੈਚਿੰਗ ਕੱਪੜਾ ਜੀ। ਸਾਰਾ ਬ੍ਰਾਂਡ ਆਰਟੀਕਲ ਹੈ ਜੀ ਇਹ, ਕੋਈ ਲੋਕਲ ਆਰਟੀਕਲ ਨਹੀਂ ਹੈ। ਤੁਹਾਨੂੰ ਇਹ ਵਿਜ਼ਿਟ ਕਰਨਾ ਪਊਗਾ ਸਿਰਫ ਵਿਦੇਸ਼ੀ ਸ਼ੋਰੂਮ ਤੇ। ਅਗਰ ਤੁਸੀਂ ਕੋਈ ਆਨਲਾਈਨ ਬੁੱਕ ਕਰਨਾ ਚਾਹੁੰਦੇ ਹੋ, ਘੱਟੋ ਘੱਟ ਤੁਹਾਨੂੰ ਤਿੰਨ ਦੋ ਪੀਸਾਂ ਦਾ ਆਰਡਰ ਆਨਲਾਈਨ ਦੇਣਾ ਪਏਗਾ। ਵਰਲਡ ਵਾਈਡ ਸਾਡੀ ਸ਼ਿਪਿੰਗ ਆ ਗਈ। ਅਸੀਂ ਸਕਰੀਨ ਤੇ ਨੰਬਰ ਦਿੱਤਾ ਹੋਇਆ, ਤੁਸੀਂ ਉਸ ਨੰਬਰ ਤੇ ਜਾ ਕੇ ਆਰਡਰ ਬੁੱਕ ਕਰ ਸਕਦੇ ਹੋਗੇ। ਕੋਈ ਵੀ ਤੁਸੀਂ ਇਨਕੁਆਰੀ ਲੈਣੀ ਹੈ ਤਾਂ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋਗੇ। ਕਲਰ ਇੱਕ ਤੋਂ ਇੱਕ ਪਿਆਰਾ ਕਲਰ ਹੈ ਜੀ। L ਤੋਂ ਲੈ ਕੇ XXL ਤੱਕ, ਇਸ ਤੋਂ ਵੱਡਾ ਸਾਈਜ਼ 3, 4, 5 XL ਤੱਕ। ਰੇਟ ਤੁਹਾਨੂੰ ਇੰਨਾ ਵਧੀਆ ਤੇ ਪਿਆਰਾ ਦਵਾਂਗੇ ਕਿ ਮਾਰਕੀਟ 'ਚ ਫੁੱਲ ਚੈਲੰਜ ਆ ਰੇਟ ਦਾ। ਸਾਡੀ ਫੈਬਰਿਕ ਦਾ, ਸਾਰੀ ਇੰਪੋਰਟਡ ਫੈਬਰਿਕ ਆ। ਰੇਟ ਦੀ ਗੱਲ ਕਰੀਏ, ਰੇਟ ਰਹੇਗਾ ਸਿਰਫ ਇਹਦਾ 750 ਰੁਪਿਆ ਓਨਲੀ। ਹਾਂਜੀ, ਇੱਕ ਇੱਕ ਪ੍ਰੀਮੀਅਮ ਆਰਟੀਕਲ ਹੈ ਜੀ, ਸਾਰਾ ਕੋਰੀਅਨ ਫੈਬਰਿਕ ਦੇ ਵਿੱਚ ਆ ਔਰ ਸਭ ਤੋਂ ਵੱਡੀ ਖਾਸੀਅਤ ਇਹਦੀ ਹੈਗੀ ਫੋਰ ਥ੍ਰੈਡ ਦੇ ਵਿੱਚ ਆ। ਔਰ ਨੈਕਸਟ ਹੈਗਾ ਜੀ ਇਹ ਸਟਿਚ, ਪੂਰਾ ਸਟਿਚ ਪੀਸ ਆ, ਤੁਹਾਨੂੰ ਕੰਫਰਟੇਬਲ ਰਹੇਗਾ, ਕੋਈ ਦਿੱਕਤ ਨਹੀਂ ਆਏਗੀ ਪੀਸ ਨੂੰ ਵੀਅਰ ਕਰਕੇ। ਇਸ ਤੋਂ ਉੱਪਰ ਵੀਅਰ ਕਰਨ ਵਾਸਤੇ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਪੈਣੀ, ਕੱਲਾ ਹੀ ਤੁਹਾਡਾ ਨਾਈਟ ਸੂਟ, ਬਿਲਕੁਲ ਹੀ ਪੂਰਾ ਵਾਰਮ ਸੂਟ ਹੈ ਜੀ ਇਹ। ਨੈਕਸਟ ਕਲਰ ਇਹ ਹੈ ਜੀ। ਕਲਰ ਸਾਡੇ ਕੋਲ ਬਹੁਤ ਨੇ, ਤੁਸੀਂ ਵਿਜ਼ਿਟ ਕਰ ਲਓ ਵਿਦੇਸ਼ੀ ਸ਼ੋਰੂਮ ਤੇ, ਤੁਹਾਨੂੰ ਬਹੁਤ ਵਧੀਆ ਪਿਆਰੇ ਪਿਆਰੇ ਕਲਰ ਮਿਲਣਗੇ ਜੀ। Thank.